ਇੱਦਾਂ ਹੀ ਚੱਲੀ।
ਆਮ ਤੌਰ ਤੇ ਨਾ ਅ, ਰਾਗੀ ਸਿੰਘਾਂ ਬਾਰੇ ਵੀ ਅੱਜਕੱਲ੍ਹ ਬੜੀਆਂ ਸਾਰੀਆਂ ਗੱਲਾਂ ਹਨਾ ਚੱਲਦੀਆਂ ਹੈ ਕਿ ਜੀ ਦੇਖੋ, ਆ, ਲੋਕਾਂ ਨੂੰ ਤਾਂ ਕਹਿੰਦੇ ਨੇ ਕਿ ਗੁਰੂ ਨਾਲ ਜੁੜੋ, ਮੋਹ ਮਾਇਆ ਤੋਂ ਦੂਰ ਰਹੋ, ਤੇ ਆਪ ਲਿਫਾਫੇ ਵੀ ਲੈਂਦੇ ਨੇ ਤੇ ਆਪ ਸਾਰੀਆਂ ਸੁੱਖ ਸੁਵਿਧਾਵਾਂ ਵੀ ਚੱਲਦੀਆਂ ਨੇ, ਆਪ ਵੱਡੀਆਂ ਗੱਡੀਆਂ 'ਚ ਵੀ ਚੱਲਦੇ ਨੇ।
ਜੇ ਇੱਕ ਗਾਇਕ ਚੱਲ ਸਕਦੇ ਨੇ ਗੱਡੀਆਂ 'ਚ, ਵੱਡੀਆਂ ਗੱਡੀਆਂ ਚੱਲ ਸਕਦੇ ਨੇ, ਜੇ ਮੰਨ ਲਓ ਮੈਨੂੰ ਲਫ਼ਜ਼ ਬੋਲਣੇ ਚਾਹੀਦੇ ਨੇ ਕਿ ਨਹੀਂ ਬੋਲਣੇ ਚਾਹੀਦੇ, ਮੰਨ ਲਓ ਇੱਕ ਕੋਈ ਮਾੜੇ ਕਰਮ ਕਰਨ ਵਾਲਾ, ਉਹਨਾਂ ਦੇ ਆਲੀਸ਼ਾਨ ਬੰਗਲੇ ਬਣੇ ਹੋਏ ਨੇ, ਹੈ ਨਾ, ਲੋਕਾਂ ਨੂੰ ਲੁੱਟਣ ਵਾਲਿਆਂ ਦੇ ਵੱਡੇ ਵੱਡੇ ਘਰ ਨੇ, ਵੱਡੀਆਂ ਵੱਡੇ, ਤੇ ਜਿਹੜਾ ਗੁਰੂ ਦੀ ਗੱਲ ਸੁਣਾਵੇ ਉਹ ਕਿਉਂ ਨਾ ਵੱਡੀਆਂ ਗੱਡੀਆਂ 'ਚ ਜਾਵੇ ਸੁਣਾਵੇ।
ਹੂੰ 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 ਜਿਹੜਾ ਅਖਾੜਾ ਲਾਉਂਦਾ ਉਹਨੂੰ ਤਾਂ ਪੰਜ ਲੱਖ ਦੇ ਦਿਓ, ਤੇ ਜਿਹੜਾ ਰਾਗੀ ਆਵੇ ਉਹਨੂੰ ਕੋਈ ਇਕਵੰਜਾ ਸੌ ਤੋਂ ਉੱਤੇ ਨਹੀਂ ਦੇਣਾ।
ਜੇ ਹਾਂ ਉਹ ਉਹ ਤਾਂ ਗਲਤ ਹੈ ਨਾ, ਇਹ ਮੈਂਟੈਲਿਟੀ ਆਪਣੀ ਬਦਲਣੀ ਪਏਗੀ।
ਹੂੰ
ਹੁਣ ਮੰਨ ਲਓ ਪਿੰਡ ਦਾ ਗ੍ਰੰਥੀ ਉਹਨੇ ਪੈਸੇ ਜੋੜ ਜੋੜ ਕੇ ਮੈਂ ਕਹਿੰਦਾ ਲੱਖ ਰੁਪਏ ਦਾ ਮੋਟਰਸਾਈਕਲ ਲੈ ਲਵੇ, ਲੋਕਾਂ ਨੇ ਹਾਹਾਕਾਰ ਮਚਾ ਦੇਣਾ ਕਿ ਇਹਦੇ ਕੋਲ ਕਿੱਥੋਂ ਆ ਗਿਆ, ਫਿਰ ਕੌਣ ਬਣੇਗਾ ਗ੍ਰੰਥੀ, ਕੌਣ ਬਣੇਗਾ ਕੀਰਤਨੀਆ?
ਹੂੰ ਲਾ ਲਾ ਲਾ। ਹੂੰ ਹੂੰ ਹੂੰ
ਇੱਦਾਂ ਤੇ ਕੋਈ ਵੀ ਤਿਆਰ ਹੀ ਨਹੀਂ ਹੋਏਗਾ।
ਹੂੰ
ਹੁਣ ਜਿੰਨੇ ਤੁਸੀਂ ਕੀਰਤਨੀਏ ਦੇਖ ਲਓ, ਤਕਰੀਬਨ ਨੱਬੇ ਪਰਸੈਂਟ ਪ੍ਰਚਾਰਕ ਵੇਖ ਲਓ, ਨੱਬੇ ਪਰਸੈਂਟ ਉਹਨਾਂ ਦੇ ਬੱਚੇ ਪ੍ਰਚਾਰ ਨਹੀਂ ਕਰ ਰਹੇ।
ਹੂੰ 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 ਹੂੰ
ਕਾਰਨ ਕੀ? ਕਿਉਂਕਿ ਉਹਨਾਂ ਨੇ ਆਪਣੀ ਲਾਈਫ 'ਚ ਇੱਕ ਚੀਜ਼ ਦੇਖ ਲਈ, ਗੁਰੂ ਦੇ ਨਾਲ ਜੋੜ ਤੇ ਰਹੇ ਨੇ, ਪਰ ਜਿੰਨੀਆਂ ਲੱਤਾਂ ਇਸ ਲਾਈਨ 'ਚ ਖਿੱਚੀਆਂ ਜਾਂਦੀਆਂ ਕਿਸੇ ਹੋਰ ਲਾਈਨ 'ਚ ਨਹੀਂ ਖਿੱਚੀਆਂ ਜਾਂਦੀਆਂ।
ਹੂੰ ਹੂੰ
ਫਿਰ ਕਹਿੰਦੇ ਬੇਟਾ ਤੂੰ ਆਪਣਾ ਬਿਜ਼ਨਸ ਕਰ, ਆਪਣਾ ਨਿਤਨੇਮ ਕਰ, ਦਸਵੰਧ ਕੱਢੀ ਚੱਲ, ਪਰ ਇਸ ਲਾਈਨ 'ਚ ਤੈਨੂੰ ਨਹੀਂ ਪਾਉਣਾ।
ਹੂੰ ਹੂੰ ਹੂੰ।